ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਵਹਨਾਂ ਪੰਜਵਾ ਜਿਸਤੋ ਬਿਸਰੇ ਪ੍ਰਾਨਪਤ ਦਾਤਾ ਸੋਈ ਗਨੋ ਅਭਗਾ ਜਰਨ ਕਮਲ ਜਾ ਕਾ ਮਨ ਰਾਗਿਓ ਅਮੇ ਸਰੋਵਰ ਪਾਗਾ ਿਸਕੋ ਬਿਸਰੈ ਪ੍ਰਾਨਪਤ ਦਾਤਾ ਸੋਈ ਗਨਹੂ ਅਭਾਗਾ ਚਰਨ ਕਮਲ ਜਾਤਾ ਮਨ ਰਾਗੇ ਓ ਅਮਰ ਸਰੋਵਰ ਭਾਗਾ ਜਨਹ ਰਾਮਨਾਮ ਰੰਗ ਜਾਗਾ ਆਲਸ ਛੀਜ ਗਿਆ ਸਭ ਤਨ ਤੇ ਪ੍ਰੀਤਮ ਸਿਉ ਮਨ ਲਾਗਾ ਹਾ ਜੈ ਜੈ ਦੇਖੋ ਤਹ ਨਾਰਾਇਣ ਸਗਲ ਘਟਾ ਮਹਿ ਤਾਦਾ ਨਾਮ ਉਦਕ ਪੀਵਤ ਜਨ ਨਾਨਕ सभ अनुराग जय जय तिखो तहनारायण सकल कटाम त ਉਦਕਾ ਤੀਵਤ ਜਨ ਨਾਮਕ ਤਿਆਗੇ ਸਭ ਅਨੁਰਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ